ਮਾਮਲਾ ਵਾ, ਨੌਜਵਾਨ ਕਾਫੀ ਸਮੇਂ ਦਾ ਜਿਹੜਾ ਉੱਤੇ ਚੜਿਆ ਹੈ ਆਪਣੇ ਟੈਂਕੀ ਦੇ ਉੱਤੇ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਿਵਲ ਹਸਪੀਟਲ ਟੈਂਕੀ ਤੇ ਇੱਕ ਨੌਜਵਾਨ ਚੜਿਆ ਹੋਇਆ ਹੈ। ਅਸੀਂ ਇੱਥੇ ਆ ਕੇ ਵੈਰੀਫਾਈ ਕੀਤਾ ਤਾਂ ਇੱਕ ਜੋਗਾ ਸਿੰਘ ਅਟਵਾਲ ਨੇ, ਉਹਨਾਂ ਦਾ ਬੇਟਾ ਹੈ ਅਰੁਣ, ਤੇ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਕੋਈ ਰੌਲਾ ਹੈ। ਉਹ ਮੰਗ ਨੂੰ ਲੈ ਕੇ ਇਹ ਇਸ ਟਾਈਮ ਟੈਂਕੀ ਤੇ ਚੜਿਆ ਹੋਇਆ।
ਤੇ ਸਰ, ਇਹ ਕੋਈ ਮਾਮਲਾ ਕੀ ਹੈ ਥੋੜਾ ਜਿਹਾ ਦੱਸੋ।
ਇਹਨਾਂ ਦਾ ਬੇਸਿਕਲੀ ਸਕੂਲ ਨਾਲ ਸ਼ਾਇਦ ਕਨਫਲਿਕਟ ਚੱਲ ਰਿਹਾ ਹੈ। ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਆ ਰਹੇ ਹੈ, ਨਾਇਬ ਤਹਿਸੀਲਦਾਰ ਸਾਹਿਬ ਮੌਕੇ ਤੇ, ਐਸਐਚਓ ਸਿਟੀ ਮੌਕੇ ਤੇ ਹੈ। ਇਦਾਂ ਦਾ ਇਸ਼ੂ ਹੈ ਕਿ ਸਕੂਲ ਦਾ ਨਾਮ ਇੰਟਰਨੈਸ਼ਨਲ ਹੈ ਪਰ ਫੀਸ ਸ਼ਾਇਦ ਕਿਸੇ ਹੋਰ ਨਾਮ ਤੋਂ ਆ ਰਹੀ ਹੈ। ਉਹ ਚੀਜ਼ ਨੂੰ ਲੈ ਕੇ ਜਾਂ ਫੀਸ ਦੇ ਰੇਟ ਨੂੰ ਲੈ ਕੇ ਕੋਈ ਇਹਨਾਂ ਦਾ ਡਿਸਪਿਊਟ ਹੈ। ਜੋ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਮੌਕੇ ਤੇ ਆ ਰਹੇ ਹੈ, ਉਹ ਤੁਹਾਨੂੰ ਇਹਦੇ ਬਾਰੇ ਬੈਟਰ ਦੱਸ ਸਕਦੇ।
ਤੇ ਸਰ, ਇਹਨਾਂ ਦੇ ਇਹਦੇ ਮਾਪਿਆਂ ਨਾਲ ਸੰਪਰਕ ਹੋ ਪਾਇਆ?
ਇਹਨਾਂ ਦੇ ਫਾਦਰ ਨਾਲ ਸੰਪਰਕ ਹੋਇਆ ਜੀ, ਉਹ ਫਾਦਰ ਮੌਕੇ ਤੇ ਆ ਰਹੇ ਹੈ, ਉਹ ਸਾਡੇ ਇਨ ਟੱਚ ਨੇ। ਇਹਨਾਂ ਦੇ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਅਸੀਂ ਕੰਟੈਕਟ ਮੇਨਟੇਨ ਕਰ ਰਹੇ ਹਾਂ।
ਜੋ ਵੀ ਸਰ
ਪ੍ਰਸ਼ਾਸਨ ਵੱਲੋਂ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਜੀ?
ਅਸੀਂ ਜੀ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਅਸੀਂ ਇੱਕ ਤਾਂ ਥੱਲੋਂ ਲੋਕਾਂ ਦੀ ਮੂਵਮੈਂਟ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਗੱਦੇ ਅਸੀਂ ਥੱਲੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਸਾਈਡਾਂ ਕਵਰ ਕਰ ਸਕਦੇ ਹਾਂ। ਬਾਕੀ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਆਰਮੀ ਨਾਲ ਕੰਟੈਕਟ ਹੋ ਕੇ, ਫਾਇਰ ਬ੍ਰਿਗੇਡ, ਫਾਇਰ ਡਿਪਾਰਟਮੈਂਟ ਵੀ ਇੱਥੇ ਆ ਚੁੱਕਿਆ ਹੈ ਤੇ ਹੁਣ ਅਸੀਂ ਆਰਮੀ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਅਸੀਂ ਪ੍ਰੀਵੈਂਟਿਵ ਮੈਜਰ ਵੱਧ ਤੋਂ ਵੱਧ ਲੈ ਸਕੀਏ, ਉਹ ਲੈਣ ਦੀ ਕੋਸ਼ਿਸ਼ ਸਾਡੀ ਪੂਰੀ।
ਜਿਹੜੀਆਂ ਇਹਦੀਆਂ ਮੰਗਾਂ ਵਾ, ਇਹ ਜਾਇਜ਼ ਮੰਗਾਂ ਵਾ ਜੀ ਜਿਹੜੇ ਟੈਂਕੀ ਦੇ ਉੱਤੇ?
ਇਹਦੇ ਬਾਰੇ ਜੀ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਬੈਟਰ ਦੱਸ ਸਕਦਾ ਹੈ ਕਿਉਂਕਿ ਇਹ ਉਹਨਾਂ ਦਾ ਮੈਟਰ ਹੈ।
ਠੀਕ ਹੈ।
Thank you.
Thank you.